ਕਰਨ ਗੁਲਾਟੀ ਨਾਮ ਹੈ ਮੇਰਾ।
ਇਹ ਕਾਹਦੀ ਦੁਕਾਨ ਆ ਤੇ ਕਿੱਥੇ ਹੈਗੀ ਇਹ?
ਕਰਿਆਨੇ ਦੀ ਆ, ਮਾਹਿਲਪੁਰ ਅੱਡੇ, Hoshiarpur.
ਤੇ ਬੀ- ਬੀਤੀ ਰਾਤ ਤੁਹਾਡੇ ਕੀ ਮਾਮਲਾ ਹੋਇਆ ਸੀਗਾ?
ਕੱਲ੍ਹ ਨੂੰ ਸਵੇਰੇ ਸੱਤ ਚਾਰ ਵੱਜ ਕੇ ਤਰਵੰਜਾ ਮਿੰਟ 'ਤੇ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ ਅਤੇ ਤੁਸੀਂ ਆ ਕੇ ਚੈੱਕ ਕਰੋ।
ਕਿਹਦਾ ਫੋਨ ਆਇਆ ਸੀਗਾ?
ਸਾਡੇ ਕਸਟਮਰ ਦਾ ਫੋਨ ਆਇਆ ਸੀ ਗਲੀ ਦੇ ਵਿੱਚੋਂ ਅਤੇ ਉਹਨਾਂ ਕੋਲ ਨੰਬਰ ਹੈਗਾ ਸੀ ਮੇਰਾ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਆਓ ਦੁਕਾਨ 'ਤੇ ਅਤੇ ਤੁਹਾਡਾ ਸ਼ਟਰ ਖੁੱਲ੍ਹਾ ਪਿਆ ਆ, ਕੋਈ ਵਾਰਦਾਤ ਹੋਈ ਲੱਗਦੀ ਆ। ਅਤੇ
ਤੇ ਕੀ ਦੇਖਿਆ ਤੁਸੀਂ ਆ ਕੇ ਫਿਰ ਜਦੋਂ ਪਹੁੰਚੇ?
ਜਦੋਂ ਮੈਂ ਆ ਕੇ ਦੇਖਿਆ, ਸ਼ਟਰ ਖੁੱਲ੍ਹਾ ਹੋਇਆ ਸੀ, ਤਾਲੇ ਟੁੱਟੇ ਪਏ ਸੀ। ਅਤੇ ਨੁਕਸਾਨ ਕਾਫੀ ਆਈਟਮਾਂ ਮੇਰੀਆਂ ਚੱਕ ਹੋਈਆਂ, ਜਿਸ ਤਰ੍ਹਾਂ ਇਲਾਇਚੀਆਂ ਹੋ ਗਈਆਂ, ਬਦਾਮ ਹੋ ਗਏ, ਥੋੜ੍ਹਾ ਕੈਸ਼ ਸੀ ਤਿੰਨ ਕੁ ਹਜ਼ਾਰ ਰੁਪਈਆ, ਅਤੇ ਫਿਰ ਕੁਛ ਕਲਰ ਲੈ ਕੇ ਗਏ, ਸੈਂਟ ਵਗੈਰਾ ਸੀ, ਆਈਟਮਾਂ ਇੱਦਾਂ ਦੀਆਂ ਕੋਸਮੈਟਿਕ ਦੀਆਂ।
ਤੇ ਨੁਕਸਾਨ ਕੀ ਹੈਗਾ ਤੁਹਾਡਾ ਹੋਇਆ?
ਜੋ ਵੀ ਸਮਾਨ ਚੱਕਿਆ ਉਹਨਾਂ ਨੇ, ਸਾਰਾ ਕੀਮਤੀ ਆਈਟਮਾਂ ਸੀ ਮੇਰੀਆਂ।
ਤੇ ਲਗਭਗ ਮਿਲਾ ਕੇ ਜੇ ਦੇਖਿਆ ਜਾਵੇ ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ?
ਅਠਾਈ ਤੋਂ ਤੀਹ ਦੇ ਵਿੱਚ ਹੋ ਸਕਦਾ ਜੀ।
ਤੇ ਕੀ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕਰਤਾ?
ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ।
ਆਏ ਸੀਗੇ?
ਪੁਲਿਸ ਵਾਲੇ ਆਏ ਸੀ, ਮੌਕਾ ਦੇਖ ਕੇ ਗਏ ਆ।
ਹਾਂ। ਅੱਛਾ।
ਅਤੇ ਉਹਨਾਂ ਤੋਂ ਬਾਅਦ ਟੀਮ ਆਈ ਸੀ, ਉਹ ਫੁਟੇਜ ਚੈੱਕ ਕਰ ਰਹੇ ਸੀ ਆਲੇ ਦੁਆਲੇ। ਉਹਨਾਂ ਨੇ ਇੱਧਰ ਉੱਧਰ ਫੁਟੇਜ ਸਾਰੀ ਦੇਖੀ ਆ ਅਤੇ ਬਾਕੀ ਉਹ ਹਾਲੇ ਹੋਰ ਖੰਗਾਲ ਰਹੇ ਆ ਫੁਟੇਜ।
ਹਾਂਜੀ ਬਈ, ਸ਼ਟਰ ਫਿਰ ਉਹਨਾਂ ਨੇ ਤੁਹਾਡਾ ਕਿੱਦਾਂ ਖੋਲਿਆ ਉਹਨਾਂ ਨੇ?
ਉਹਨਾਂ ਨੇ ਤਾਲੇ ਤੋੜੇ ਆ ਜੀ, ਆਹ ਦੇਖੋ, ਆਹ ਤਾਲੇ ਤੋੜੇ ਆ, ਆਹ ਸੈਂਟਰ ਲੋਕ ਆ, ਇਹ ਪੱਟ ਦਿੱਤਾ ਉਹਨਾਂ ਨੇ ਜੜ੍ਹਾਂ ਵੀ। ਇੱਕ ਤਾਲਾ ਤੋੜ ਕੇ ਨਾਲ ਲੈ ਗਏ ਆ।
ਤੇ ਕੀ ਸੀਸੀਟੀਵੀ ਫੁਟੇਜ ਵਿੱਚ ਕੋਈ ਗੱਡੀ ਦਾ ਨੰਬਰ ਵੀ ਆਇਆ ਜਾਂ ਕੋਈ ਬੰਦੇ ਵੀ ਆਏ, ਕਿੰਨੇ ਕੁ ਜਾਣੇ ਸੀਗੇ?
ਨਹੀਂ, ਕੋਈ ਨਹੀਂ ਇੱਦਾਂ ਦਾ ਆਇਆ, ਸਿਰਫ ਉਹਦੇ 'ਚ ਗੱਡੀ ਲੰਘਦੀ ਦਿਖੀ ਹੈ ਸਾਨੂੰ ਹਾਲੇ, ਅਤੇ ਬਾਕੀ ਨੰਬਰ ਦੇਖ ਰਹੇ ਆ ਪੁਲਿਸ ਵਾਲੇ।
ਤੇ ਆਪਾਂ ਕੀ ਮੰਗ ਕਰਦੇ ਹਾਂ ਇਹਦੀ ਹੁਣ?
ਸਾਡੀ ਤਾਂ ਇਹ ਡਿਮਾਂਡ ਆ ਕਿ ਜਿਹੜੇ ਬੰਦੇ ਹੈਗੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।